ਲਓ ਮਿੱਤਰੋ, ਤੁਹਾਡੇ ਵਾਸਤੇ ਦੋ ਸੋਨਾਲੀਕੇ, ਇੱਕ ਅੱਠ ਸੌ ਪਚਵੰਜਾ ਤੇ D I ਦੋ ਸੌ ਪੈਂਹਠ, ਚਾਰ ਟਰੈਕਟਰ ਰਹਿ ਗਏ ਸੀ। ਆਪਣੀ ਦੂਸਰੀ ਵੀਡੀਓ ਸਟਾਰਟ ਹੋ ਗਈ ਹੈ ਤੇ ਇਹ ਤੋਂ ਹੀ ਕਰ ਲਈ ਆਪਾਂ ਸਟਾਰਟ ਸੋਨਾਲੀਕਾ ਐਚ ਆਰ ਚੌਦਾਂ ਤੋਂ। ਬਾਈ ਜੀ, ਹੋ ਜੋ ਚਾਲੂ, ਲੈ ਕੇ ਰੱਬ ਦਾ ਨਾਂ।
ਮੈਂ ਤਾਂ ਕੀ ਚਾਲੂ ਹੋਣਾ, ਚਾਲੂ ਤੂੰ ਹੋ, ਦੱਬੀ ਆ ਕਿੱਲੀ।
ਹੂੰ ਤੇ ਆ ਜਾ ਫਿਰ, ਦਿਖਾ ਦੇ।
ਢਿੱਲੋਂ ਕੈਮਰਾਮੈਨ ਸਾਹਿਬ, ਥੋੜਾ ਜਿਹਾ ਸੁਸਤੀ ਘੱਟ ਵਰਤੋ।
ਹੂੰ ਡਿਮਾਂਡ ਤੇ ਆ ਜਾ ਫਿਰ।
ਡਿਮਾਂਡ ਤਾਂ ਹੋ ਗਈ ਇਹਦੀ, ਹੁਣ ਉਹਨੂੰ ਕੈਮਰਾ ਮਾਰ ਕੇ ਦਿਖਾ ਦੇ।
ਹੋ ਗਈ, ਮਾਰ ਦੇ ਕੈਮਰਾ ਤੇ ਖੂਬੀਆਂ ਦੱਸੀ ਚੱਲਣਾ ਖੂਬੀਆਂ।
ਹੈ ਇਹ ਦੋ ਹਜ਼ਾਰ ਤੇ ਪੰਦਰਾਂ ਮਾਡਲ ਹੈ, ਤਾਂ ਤਾਂ ਦਿਖਾਉਂਦਾ ਸੀ ਨਾ ਖੂਬੀਆਂ।
ਹਾਂ,
ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਠੀਕ ਹੈ, ਤੇ ਟੌਪ ਵਾਲਾ ਮਾਡਲ ਹੈ, ਦਿਖਾ ਲਾ, ਡਬਲ ਡਿਸਟ੍ਰੀਬਿਊਟਰ ਹੈ, ਸਾਰਾ ਸਾਰਾ ਪੰਦਰਾਂ ਮਾਡਲ ਦਾ ਵਿੱਚ ਫੁੱਲ ਟੌਪ ਵਾਲਾ ਹੈ।
ਹੂੰ ਠੀਕ ਹੈ ਜੀ। ਅੱਛਾ, ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ। ਅੱਛਾ, ਹੂੰ
ਟਾਇਰਾਂ ਦੀ ਗੱਲ ਕਰ ਲਾ, ਟਾਇਰ ਮੂਹਰਲੇ ਸੱਤ ਪੰਜਾਹ ਵਾਲੇ ਪਾਏ ਵੇ ਆ, ਸੱਤ ਪੰਜਾਹ ਵਾਲੇ ਪਾਏ ਆ, ਹੈ ਵੀ ਅੱਸੀ ਤੋਂ ਪਚਾਸੀ ਪੈਸੇ, ਮਗਰਲੇ ਵੀ ਇੰਨੇ ਕੀ ਹੈ।
ਮੂਰਲੇ ਦਿਖਾ ਵੀਰੇ ਸਤਨਾਮ, ਸੱਤ ਪੰਜਾਹ ਸੋਲਾਂ ਵਾਲੇ ਆ ਗਏ। ਹਾਂ, ਟਰੈਕਟਰ ਪ੍ਰੋ ਚੌਦਾਂ ਨੌ ਅਠਾਈ ਦੇ ਹਨਾ।
ਪੂਰਾ ਸਾਫ ਸੁਥਰਾ ਟਰੈਕਟਰ ਹੈ।
ਹੂੰ
ਅਜੇ ਮੋਦਾ ਨੂੰ ਧੋ ਆ ਕੇ ਲਿਆ ਕੇ ਲਾਇਆ ਹੈ ਧੋ ਕੇ, ਬਾਹਲਾ ਕੋਈ ਸਾਫ ਸਫਾਈ ਨਾ, ਕੋਈ ਪਾਲਿਸ਼ ਵੱਜੀ ਆ ਨਾ ਕੁਝ ਹੋਰ, ਸਾਰਾ ਓਰੀਜਨਲ ਟਰੈਕਟਰ ਹੈ।
ਅੱਛਾ, ਹਜੇ ਬਿਊਟੀ ਪਾਰਲਰ ਵਾਲਾ ਕੰਮ ਕੀਤਾ ਨਹੀਂ ਇਹਦਾ ਹਨਾ।
ਹਾਂ ਹਾਂ
ਤੇ ਡਿਮਾਂਡ ਇਹਦੀ ਹੈਗੀ ਹੈ ਕਿ ਤਿੰਨ ਲੱਖ ਪੈਂਹਠ ਹਜ਼ਾਰ।
ਹਾਂ ਬਈ, ਇੱਕੋ ਹੀ ਰੇਟ ਤਿੰਨ ਲੱਖ ਪੰਤਾਲੀ ਹਜ਼ਾਰ ਦਾ, ਹਰਿਆਣਾ ਨੰਬਰ, ਐਨਓਸੀ ਮਿਲੂਗੀ ਹਰ ਹਾਲਤ 'ਚ।
ਫਿਰ ਕਿੱਥੋਂ ਤੱਕ ਕਰ ਦਿਓਗੇ ਕਿੱਥੋਂ ਤੱਕ ਵੀ? ਹੂੰ ਲੋਕਲ ਤੁਹਾਡਾ ਨੰਬਰ ਦੋਸਤੋ ਲੱਗ ਜੂਗਾ ਨਾ।
ਯਾਰ ਇੱਕ ਗੱਲ ਹੋਰ ਨਾ ਪੰਗਾ ਖੜਾ ਹੋ ਜੇ, ਧਮਕੀਆਂ ਹੀ ਆਉਂਦੀਆਂ, ਕਹਿੰਦੇ ਯਾਰ ਤੁਸੀਂ ਵੀਡੀਓ ਜੀ ਬਣਾਉਣੇ ਹੋ, ਰੇਟ ਘੱਟ ਦੇ ਦਿੰਦੇ ਹੋ।
ਹਾਂ, ਅੱਛਾ ਅੱਛਾ,
ਭਾਈ ਸਾਥੋਂ ਤਾਂ ਰਿਹਾ ਨਹੀਂ ਆ,
ਹੂੰ
ਅਸੀਂ ਤਾਂ ਬਜਟ 'ਚ ਲੈਣਾ ਤੇ ਬਜਟ 'ਚ ਦੇਣਾ ਹੈ।
ਯਾਰ ਪ੍ਰੋਫਿਟ ਹੈ ਤੈਨੂੰ, ਪੰਜ ਬਚ ਗਿਆ, ਚਾਰ ਬਚ ਗਿਆ।
ਮੇਰਾ ਲੋਕਾਂ ਵਾਲਾ ਕੰਮ ਹੈ, ਆਪਾਂ ਨੂੰ ਪੰਜਾਹ ਵਾਲੀ ਗੇਮ ਤਾਂ ਆਉਂਦੀ ਨਹੀਂ, ਆਪਾਂ ਤਾਂ ਪੰਜੀ ਸੱਤੀ ਵਾਲੇ ਆ, ਠੀਕ ਹੈ,
ਹੂੰ ਪੰਜੀ ਹੱਤੀ ਵਾਲੇ ਹੈ। ਜਿਹਦਾ ਜਿਹਦਾ ਜਿੰਨਾ ਜੀ ਕਰਦਾ ਹੈ ਓਨਾ ਪ੍ਰੋਫਿਟ ਲੈ ਲਓ, ਓਨਾ ਲਈ ਚੱਲੋ ਪ੍ਰੋਫਿਟ।
ਠੀਕ ਹੈ। ਹੁਣ ਭਰਾਵਾ ਵਿੱਚ ਬੰਦੇ ਇਹਨੂੰ ਵੇਚਣਗੇ ਵੀ ਤਿੰਨ ਲੱਖ ਸੱਠ ਪੈਂਹਠ ਹਜ਼ਾਰ ਦਾ, ਆਪਾਂ ਤਾਂ ਆਪਾਂ ਤਾਂ ਮੌਕੇ ਤੇ ਵੇਖਾਂਗੇ, ਹੋਰ ਵੀ ਕਰ ਦਿਆਂਗੇ, ਹੋਰ ਵੀ ਹੋ ਜਾਊਗਾ, ਠੀਕ ਹੈ।
ਹੂੰ ਤੇ ਆਪਣੀ ਡਿਮਾਂਡ ਹੈ, ਹੋਰ ਵੀ ਹੋ ਜਾਊਗਾ ਜੀ, ਅਜੇ ਹੋਰ ਵੀ ਹੋ ਜਾਊਗਾ ਹਨਾ।
ਤੇ ਭਰਾ ਬਣ ਕੇ ਯਾਰ ਕਿਸੇ ਤੇ ਨਾ ਕਿਸੇ ਦੀ ਰੋਟੀ 'ਚ ਕੋਈ ਨਹੀਂ ਲੱਤ ਮਾਰ ਸਕਦਾ, ਜਿਹੜਾ ਕਿਸੇ ਨੂੰ ਦੇਣਾ ਉਹ ਲਿਖਿਆ ਪਿਆ, ਤੇ ਐਵੇਂ ਜੈਲਸੀ ਜੀ ਨਾ ਕਰਿਆ ਕਰੋ ਯਾਰ ਕਿਸੇ।
ਹੂੰ ਤਕਦੀਰ ਹਨਾ।
ਹਾਂ,
ਤੇ ਉਸ ਤੋਂ ਅੱਗੇ ਸੱਤ ਸੌ ਪੰਤਾਲੀ ਇੱਕ ਹੋਰ ਆ ਗਿਆ ਹਨਾ।
ਇੱਕ ਪੰਤਾਲੀ ਹੋਰ ਆ, ਇਹ ਇੱਕੀ ਮਾਡਲ ਹੈ, ਇਹਦਾ ਸਾਰਾ ਕੁਝ ਨਾਲ ਦਾ ਹੈ,
ਆਏ ਹਾਏ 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 ਹਾਏ, ਇਹ ਤਾਂ ਜਬੜਿਆ ਕਹਿੰਦਾ ਜਮਾ ਕੱਲੇ ਹਾਰ ਦੀ ਘਾਟ ਰਹਿ ਗਈ ਇਹਦੀ ਤਾਂ ਹਨਾ।
ਇਹਦੇ ਹਾਰ ਦੀ ਘਾਟ ਹੈ, ਇਹਦਾ ਵੀ ਸਾਰਾ ਕੁਝ ਨਾਲ ਦਾ ਹੀ ਹੈ।
ਹਾਂ, ਅੱਛਾ,
ਘੰਟੇ ਘੁੰਟੇ ਚੈੱਕ ਕਰ ਲਾ।
ਘੰਟੇ ਦਿਖਾ ਦੇ ਸਤਨਾਮ ਵੀਰੇ ਹਨਾ।
ਹਾਂ,
ਤੇ ਟਾਇਰ ਇਹਦੇ ਕਿੰਨੇ ਕੁ ਪੈਸੇ ਮੰਨਦਾ ਕੁਲਵੀਰ, ਕਿੰਨੇ ਕੁ ਹੋਣਗੇ ਬਾਈ?
ਟਾਇਰ ਹੈਗੇ ਅੱਸੀ ਕੁ ਪੈਸੇ ਨਾਲ ਦੀ ਨਾਲ ਦੇ।
ਨਾਲ ਦੀ ਆ ਗਏ ਹੋਣਗੇ ਹਨਾ, ਟਾਇਰ ਚਾਰੇ ਨਾਲ ਦੇ ਆ ਗਏ, ਸਾਈਡ ਕੈਟਾਗਰੀ।
ਕਿੰਨੇ ਘੰਟੇ ਚੱਲੇ ਸਤਨਾਮ?
ਚੱਲ ਕੋਈ ਨਹੀਂ, ਉਹਦਾ ਉਹ ਆਇਆ ਦਾ ਨਾ ਤੇਰਾਂ ਸੌ ਤੇ ਪੰਜ ਘੰਟੇ ਐ, ਤੇਰਾਂ ਸੌ ਪੰਜ ਘੰਟੇ ਬਈ।
ਚੱਲ ਕੋਈ ਨਹੀਂ, ਘੰਟੇ ਦਾ ਗਿਣਤੀ ਤੇ ਚੱਲਿਆ ਵੀ। ਇੱਕ ਹੋਰ ਹੈ ਆਪਣਾ ਇੱਕੀ ਮਾਡਲ ਪੰਜ ਸੌ ਘੰਟੇ ਵੀ ਚੱਲਿਆ, ਆਪਣਾ ਇੱਕੀ ਮਾਡਲ ਛੇ ਸੌ ਘੰਟੇ ਵੀ ਚੱਲਿਆ, ਆਪਣਾ ਇੱਕੀ ਮਾਡਲ ਤੇਰਾਂ ਸੌ ਸੱਠ ਵੀ ਚੱਲਿਆ, ਤੇਰਾਂ ਸੌ ਪੰਜ ਵੀ ਚੱਲਿਆ।
ਹੂੰ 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 ਹੂੰ
ਆਪਾਂ ਕਹਿੰਦੇ ਮੀਟਰ ਨਹੀਂ ਹਿਲਾਇਆ ਕਦੇ ਕਿਸੇ ਟਰੈਕਟਰ ਦਾ।
ਮੰਨ ਲਾ ਵੀ
ਜਿਹੜਾ ਹੁਣ ਇਹ ਪੰਤਾਲੀ ਵਾਲਾ ਟਰੈਕਟਰ ਡਬਲ ਕਲੱਚ ਦਾ, ਇਹ ਤੂੜੀ ਵਾਲੀ ਤੇ ਵੀ ਚੱਲਦਾ, ਹਰ ਜਗ੍ਹਾ ਕੰਮ ਦਿੰਦਾ, ਵੱਧ ਚੱਲੂਗਾ ਚੱਲੂਗਾ।
ਹੂੰ ਹਰ ਜਗ੍ਹਾ ਬਈ, ਹਾਂ ਦਿੰਦਾ ਚੱਲੂਗਾ, ਉਹ ਨਾ ਚੱਲਣੀ ਕੀ ਵਿਚਾਰੇ।
ਉਹ ਡੀਡੀ ਜੀ ਘੱਟ ਚੱਲਦਾ, ਉਹ ਫਿਰ ਉਸ ਹਿਸਾਬ ਨਾਲ ਘੰਟੇ ਚੱਲਣਗੇ ਉਹਦੇ।
ਹੂੰ
ਜੇ ਉਹਦੇ ਨਾਲ ਇਹਨੂੰ ਉਹ ਕਰਾਂਗੇ ਆਪਾਂ, ਫਿਰ ਨਹੀਂ ਨਾ ਕੰਮ ਚੱਲਣਾ ਇਹਦਾ, ਨਹੀਂ ਹੁੰਦਾ।
ਕੰਪੇਅਰ ਨਹੀਂ ਹੈਗਾ। ਇੱਕ ਇੱਕ ਡੱਬੇ 'ਚ ਕਹਿੰਦੇ ਦੋ ਰਾਣੀਆਂ ਨਹੀਂ ਰਹਿੰਦੀਆਂ, ਹਨਾ?
ਨਹੀਂ ਰਹਿੰਦੀਆਂ ਰਹਿੰਦੀਆਂ।
ਇੱਕ ਡੱਬੇ 'ਚ ਦੋ ਰਾਣੀਆਂ ਨਹੀਂ ਰਹਿੰਦੀਆਂ ਕਹਿੰਦਾ, ਹਨਾ? ਤੇ ਇਹਦਾ ਫਿਰ ਕਿੰਨੀ ਡਿਮਾਂਡ ਹੈ ਤੇ ਕਿੱਥੋਂ ਤੱਕ ਕਰੇਗਾ ਫਿਰ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈ।
ਕਿੰਨੇ ਦਾ ਹੋ ਜਾਊਗਾ? ਸਾਢੇ ਚਾਰ ਦਾ ਦੇ ਦੇਗਾ?
ਦੇ ਦਿਆਂਗੇ ਯਾਰ।
ਅਠੱਤੀ ਹਜ਼ਾਰ ਰੁਪਏ ਚੱਕਦਾ। ਲਓ ਵੀ ਸਾਢੇ ਚਾਰ।
ਅੰਦਰਾ ਕੰਮ ਕਲਰ ਹੀ ਹੋ ਗਿਆ।
ਚੱਲ ਯਾਰ, ਮੈਂ ਹੁਣ ਕਹਿ ਤਾ, ਮੇਰੇ ਨਾ ਜ਼ਬਾਨ ਤੇ ਆ ਗਈ।
ਕਹਿਤਾ ਤਾਂ ਕਹਿਤਾ,
ਤੈਨੂੰ ਮੈਂ ਦੱਸਿਆ ਸੀ, ਜ਼ਬਾਨ ਜਿਹੜੀ ਹੁੰਦੀ ਹੈ ਨਾ, ਇਹ ਹੱਡੀ ਇਹ ਚ ਹੁੰਦੀ ਤੇ ਹੱਡੀਆਂ ਤੜਾ ਬਹੁਤ ਦਿੰਦੀ ਹੈ, ਹਨਾ?
ਤੜਾ ਦਿੰਦੀ, ਬਹੁਤ ਦਿੰਦੀ ਹੈ। ਇਹ ਵੀ ਇੱਕੀ ਮਾਡਲ ਹੈ ਢਿੱਲੋਂ, ਫੁੱਲ ਟੌਪ ਵਾਲਾ ਮਾਡਲ ਹੈ, ਸੋਲਾਂ ਦੇ ਟਾਇਰਾਂ 'ਚ ਹੈ, ਤਿੰਨ ਸਪੀਡ ਹੈ, ਨਾਲ ਦੇ ਟਾਇਰ ਹੈ, ਸੱਤ ਸੌ ਤੇ ਕੁਛ ਘੰਟੇ ਚੱਲਿਆ ਪਿਆ।
ਆ ਹਾ ਹਾ। ਅੱਛਾ, ਸੱਤ ਸੌ ਕੁਛ ਘੰਟੇ ਚੱਲਿਆ।
ਹਾਂ, ਹੱਡੀ ਤਾਂ ਹੈ ਨਹੀਂ, ਮੇਰੇ ਵੀ ਦੀਵਾਨ ਤੇ ਚੜੇ ਹੋਏ ਆ ਸਾਰੇ, ਕੱਲੇ ਕੱਲੇ ਡਿਟੇਲ ਦੇਖ ਲੈ, ਬਾਕੀ ਚੈੱਕ ਕਰ ਲੈ।
ਹੂੰ, ਨਹੀਂ ਨਹੀਂ, ਚੈੱਕ ਤੇਰਾ ਯਾਰ ਪਿੱਠਿਆ ਹੁਣ ਕੀ ਛਾਨਾ ਯਾਰ, ਹੈ ਲੋੜ ਹੀ ਨੀ ਤੇਰੇ ਪਿੱਠੇ ਛਾਨਣ ਦੀ ਕੁਲਵੀਰ।
ਕਿਤੇ ਘੱਟ ਨਾ ਨਾ ਰਹਿ ਜੇ ਨਾ ਵੱਧ ਹੋ ਜੇ। ਕਿੰਨਾ ਹੈ?
ਥੋੜਾ ਜਿਹਾ ਫਰਕ ਨਿਕਲਿਆ, ਭੋਲੇ ਦਾ ਹੁੰਦਾ ਪਤਾ।
ਕਿੰਨਾ?
ਕਿੰਨਾ ਬੋਲਿਆ ਸੀ?
ਸੱਤ ਸੌ, ਅੱਠ ਸੌ, ਉਹ ਸੱਤ ਸੌ ਤੇ ਛਿਹੱਤਰ ਅੱਸੀ ਆ ਗਿਆ, ਅੱਠ ਸੌ ਹੋ ਗਿਆ, ਹੋ ਗਿਆ ਫਿਰ ਸੱਤ ਸੌ ਛਿਆਨਵੇਂ ਸਤਾਨਵੇਂ ਚੱਲ ਗਿਆ ਨਾ ਆਪਣੇ ਕੋਲੇ ਚਾਰ ਪੰਜ ਘੰਟੇ।
ਅੱਠ ਸੌ ਚੱਲਿਆ। ਹੂੰ, ਅੱਠ ਸੌ ਹੋ ਗਿਆ ਬਈ। ਹੂੰ, ਤੇ ਬਾਕੀ ਗੇਅਰ ਇੰਜਨ ਦੀ ਤਾਂ ਫਿਰ ਇਹਦੀ ਗੱਲ ਹੀ ਨਹੀਂ ਕਰਦਾ, ਫਿਰ ਉਹੀ ਗੱਲ ਆ ਨਾ, ਜ਼ਬਾਨ ਦੀ ਗੱਲ ਆ ਗਈ, ਹਨਾ?
ਬਾਈ ਨਵਾਂ ਹੈ, ਚੱਕਰ ਦੀ ਕੁਛ ਪੁੱਛਣ ਦੀ ਲੋੜ ਨਹੀਂ, ਸਾਰੇ ਟਾਇਰ ਟੂਰ ਨਾਲ ਦੇ ਆ, ਵਧੀਆ ਟਰੈਕਟਰ ਆ, ਸਾਫ ਸੁਥਰੀ ਕੰਡੀਸ਼ਨ ਦਾ, ਸੋਲਾਂ ਦੇ ਟਾਇਰਾਂ ਦੇ ਵਿੱਚ।
ਹੂੰ ਹੂੰ,
ਬਾਕੀ ਪੁਰਾਣੀ ਸ਼ੋਅ ਦੇ ਵਿੱਚ ਤਾਂ ਡਿਮਾਂਡ ਹੀ ਬਹੁਤ ਬਣ ਗਈ।
ਬਹੁਤ ਬਣ ਗਈ ਬਈ, ਹੈਗੀ ਵੀ ਹੈ ਯਾਰ, ਸੋਹਣਾ ਵੀ ਲੱਗਦਾ ਕੁਲਵੀਰ, ਹਨਾ?
ਹਰਿਆਣੇ ਦਾ ਨੰਬਰ ਆ ਸਰਸੇ ਦਾ ਹੈ, ਸੋਹਣਾ ਵੀ ਲੱਗਦਾ। ਨਹੀਂ ਇਹ ਨਾ ਕਹਿ, ਗੋਲਸ ਵਾਲਿਆਂ ਨੂੰ ਵੀ ਨਿੰਦੀ ਨਾ, ਮੇਰਾ ਫੇਵਰੇਟ ਆ ਉਹ, ਮੈਂ ਉਹ ਲਿਆ ਵਾ।
ਹਾਂ, ਨਹੀਂ ਨਿੰਦਾ ਨਹੀਂ ਮੇਰੇ ਅੱਜ ਰੱਦ ਤਾਂ ਢੰਗ ਜੀ ਤਾਂ ਮੇਰੇ ਛਿੱਤਰ ਖਾਣ ਵਾਲੀ ਹੈ ਅੱਜ, ਖੁਰਕ ਜੀ ਹੁੰਦੀ, ਖੁਰਕ ਜੀ ਹੁੰਦੀ ਹੈ ਅੱਜ, ਹਨਾ? ਢੰਗ ਛਿੱਤਰ ਖਾਣ ਵਾਲੀ ਹੈ।
ਉਹ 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 ਵੀ ਸੋਹਣਾ ਟਰੈਕਟਰ ਉਹਦਾ। ਐ ਆ ਵੀ ਇਹਦੇ ਕਿੰਨੇ ਪੱਲੇ ਹੋ ਗਏ, ਤਾਂ ਕੱਲਾ ਬਟਨ ਪੱਟ ਸਾਰੀ ਇੱਕ ਦੋ ਕਿੱਲੀਆਂ ਚ ਆ ਗਈ ਸ਼ੋਅ ਸਾਰੀ, ਤਾਂ ਚੱਕੀ ਜਾਂਦੀ ਹੈ।
ਨੰਬਰ ਇਹ ਐਸੋ ਹਾਈਡ੍ਰੋਲਿਕ ਤੇ ਕਿੰਨੇ ਆਹ ਸੌਰੀ ਨੰਬਰ ਕਿੱਥੋਂ ਦਾ?
ਹੂੰ
ਹਰਿਆਣਾ ਇਹ ਸਰਸਾ ਲੋਕਲ ਹੈ ਵੀਰੇ ਸਾਡੇ ਲਈ ਤਾਂ, ਸਰਸਾ ਐਨਓਸੀ ਮਿਲ ਜੂ, ਲੋਕਲ ਦਾ।
ਨੰਬਰ ਸਰਸਾ ਤੇ ਕੈਮਰੇ ਤੂੰ ਮਾਰ ਹੀ ਆਇਆ ਹਨਾ।
ਕੈਮਰਾ ਮਾਰਿਆ ਆ, ਰਹਿ ਤਾਂ ਨਹੀਂ ਗਿਆ ਕਿਤੇ?
ਕਿੰਨਾ ਰੇਟ ਹੈ?
ਕਿੰਨਾ ਰੇਟ ਹੈ?
ਕੀ ਮਾਡਲ ਸਹੀ ਕੁਛ ਲੈ ਗਿਆ ਬਾਬਾ।
ਛੇ ਕੁਛ ਨਹੀਂ ਆਏ, ਤੂੰ ਧਿਆਨ ਨਾਲ ਨਹੀਂ ਕਰਦਾ ਕੰਮ।
ਐ ਫਿਰ ਤੂੰ ਧਿਆਨ ਕੀ ਕਰਿਆ, ਤੂੰ ਤਾਂ ਫੋਨ ਚੁੱਲ ਜਾ ਖੜਾਂਗਾ।
ਹਾਂ ਹਾਂ, ਛੇ ਪਚਾਨਵੇਂ, ਇਹ ਤਾਂ ਸਵਾਦ ਨਹੀਂ ਆਇਆ ਸਤਨਾਮ, ਇੱਕ ਅਠਾਰੀ ਨਹੀਂ ਬਾਈ ਤੂੰ।
ਲੈ ਵੀ ਛੇ ਪਚਾਨਵੇਂ
ਹਾਂ ਕਿੰਨੇ, ਹਾਂ ਕਿੰਨੇ ਦਾ ਹੋ ਜੂਗਾ ਵੀਰੇ?
ਗੱਲ ਦਾ ਨਜ਼ਾਰਾ ਜਾਣੇ, ਛੇ ਪਝੱਤਰ ਦਾ ਦੇ ਦਾਂਗੇ ਯਾਰ।
ਛੇ ਲੱਖ ਪਚੱਤਰ ਹਜ਼ਾਰ ਦਾ। ਹੋ ਗਏ ਸਾਰੇ, ਹੋ ਗਏ।
ਉਹ ਡੀਆਈ ਗਿਆ ਵਾ ਟਰਾਈ ਤੇ, ਉਹ ਆ ਗਿਆ।
ਡੀਆਈ ਰਹਿ ਗਿਆ ਸੀਗਾ, ਇਹ ਤਾਂ ਦੱਸਿਆ ਹੀ ਹੋਇਆ, ਸਾਰਾ ਰੰਗ ਹੋਇਆ ਹੁੰਦਾ ਹੈ।
ਹਾਂ ਇਹਦਾ ਯਾਰ ਦੱਸਿਆ ਵੀ ਆ ਵੈਸੇ ਤਾਂ, ਰੰਗ ਹੋਇਆ ਯਾਰ ਸਾਰਾ, ਥੱਲੇ ਵਾਲਾ ਚੰਗਾ ਰੀਜਨਲ ਹੈ, ਟਾਇਰ ਨਵੇਂ, ਇੰਜਨ ਗੇਅਰ ਦਾ ਫੁੱਲ ਚੰਗਾ।
ਹਾਂ, ਗੇਅਰਿੰਗ ਇੰਜਨ ਗੇਅਰ ਦਾ ਫੁੱਲ ਚੰਗਾ ਹਨਾ।
ਹਾਂ
ਤੇ ਉਹ ਦੋ ਵੀ ਆਪਣੇ ਪਾਏ ਹੋਏ ਆ, ਪਾ ਰਹਿੰਦੇ ਚੱਲ।
ਉਹ ਪਾ ਦੇ ਜੇ ਪਾਉਣੇ ਤਾਂ ਰਹਿਣ ਦੇ, ਚੱਲ ਪਾਏ ਵੇ ਆ, ਪਾ ਦੇ।
ਤੇ ਨੰਬਰ ਦੋਸਤੋ ਆਪਣੇ ਮੂੰਹ ਜ਼ਬਾਨੀ ਯਾਦ ਆ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ ਨੰਬਰ ਵੀਡੀਓ ਲਾ ਦਾਂਗੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਕੁਲਵੀਰ ਧੰਨਵਾਦ ਬਾਈ, ਤੇ ਉਸ ਤੋਂ ਵੱਡਾ ਧੰਨਵਾਦ ਸਤਵਾਲ ਸਤਨਾਮ ਤੇਰਾ ਬਾਈ।
ਧੰਨਵਾਦ ਬਾਈ ਸਤਪਾਲ।